ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਸ਼ਾਮ ਦੇ ਪੌਣੇ ਕੁ ਸੱਤ ਦਾ ਟਾਈਮ ਆ ਤੇ ਮੈਂ ਇੱਥੇ ਧੂਪ ਜੋਤ ਲਗਾ ਕੇ ਤੇ ਕਿਚਨ 'ਚ ਆ ਗਈ ਆ ਮੈਂ, ਤੇ ਬਸ ਦਾਲ ਸਬਜ਼ੀ ਬਣਾਉਣੀ ਆ। ਆਲੂ ਪਹਿਲਾਂ ਹੀ ਉਬਾਲ ਕੇ ਰੱਖਤੇ ਸੀ ਮੈਂ। ਕੱਪੜੇ ਧੋ ਕੇ ਉਸ ਤੋਂ ਬਾਅਦ ਨਹਾ ਕੇ ਮੈਂ ਧੂਫ ਜੋਤ ਲਗਾਤੀ ਸੀਗੀ। ਬਸ ਉਸੇ ਟਾਈਮ 'ਤੇ ਜਦੋਂ ਮੈਂ ਕੱਪੜੇ ਧੋ ਰਹੀ ਸੀ ਤੇ ਆਲੂ ਉਬਲਣ ਵਾਸਤੇ ਰੱਖਤੇ ਸੀ। ਮੈਨੂੰ ਐਂ ਸੀ ਵੀ ਚਲੋ ਮੇਰੇ ਕੱਪੜੇ ਧੋਂਦੇ ਧੋਂਦੇ ਆਲੂ ਉਬਲ ਜਾਣਗੇ, ਤੇ ਆਲੂ ਵੈਸੇ ਹੁਣ ਠੰਡੇ ਹੋ ਗਏ ਸੀ ਬਿਲਕੁਲ। ਇਹਨਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਬਣਨ ਨੂੰ ਜਦੋਂ ਉਬਾਲ ਕੇ ਰੱਖੇ ਹੋਏ ਹੈਗੇ। ਪਹਿਲਾਂ ਮੈਨੂੰ ਐਂ ਸੀ ਦਾਲ ਬਣਾ ਲਾਂ, ਤੇ ਫਿਰ ਦਾਲ ਵੀ ਐ ਹੋ ਗਿਆ ਸ਼ਾਮ ਦੇ ਟਾਈਮ 'ਤੇ ਕਈ ਦਿਨ ਹੋ ਗਏ ਡੇਲੀ ਦਾਲ ਹੀ ਬਣ ਜਾਂਦੀ ਆ, ਤੇ ਦਾਲ ਖਾਣ ਨੂੰ ਵੀ ਮਨ ਨਹੀਂ ਕਰ ਰਿਹਾ ਸੀਗਾ। ਸੁੱਕੇ ਆਲੂ ਬਣਾਉਂਗੀ। ਤੇ ਮਾਫੀ ਚਾਹੁੰਦੇ ਜੀ, ਕੱਲ੍ਹ ਆਪਾਂ ਕੋਈ ਵੀਡੀਓ ਨਹੀਂ ਪਾ ਸਕੇਗੇ। ਥੋੜ੍ਹੀ ਜਿਹੀ ਸਿਹਤ ਠੀਕ ਨਹੀਂ ਸੀ, ਬੀ ਪੀ ਡਾਊਨ ਹੋ ਗਿਆ ਸੀ। ਵੈਸੇ ਤਾਂ ਜ਼ਿਆਦਾਤਰ ਮੇਰਾ ਬੀ ਪੀ ਹਾਈ ਰਹਿੰਦਾ ਤੇ ਪਰ ਕੱਲ੍ਹ ਡਾਊਨ ਹੋ ਗਿਆ ਸੀਗਾ, ਬਿਲਕੁਲ ਵੀ ਨਹੀਂ ਉੱਠਿਆ ਗਿਆ ਸੀ। ਅੱਜ ਵੀ ਨਹੀਂ ਉੱਠਿਆ ਗਿਆ ਸਾਰਾ ਦਿਨ, ਬਸ ਕੱਪੜੇ ਤਾਂ ਕਰਕੇ ਇੰਨਾ ਲੇਟ ਹੋ ਗਈ ਧੋਣ ਨੂੰ, ਨਹੀਂ ਤਾਂ ਸੁਬਾਹ ਜਾਂ ਦਿਨੇ ਧੋ ਦਿੰਦੇ ਹੁੰਦੇ ਕੱਪੜੇ। ਤੇ ਕੱਪੜੇ ਬਸ ਮੈਂ ਸ਼ਾਮ ਨੂੰ ਹੀ ਧੋਤੇ ਹੈਗੇ। ਜਦੋਂ ਪ੍ਰਭ ਆਈ ਆ ਸਕੂਲੋਂ ਉਸ ਟਾਈਮ 'ਤੇ ਮੈਂ ਕੱਪੜੇ ਧੋ ਰਹੀ ਸੀਗੀ। ਆਲੂ ਸਾਰੇ ਛਿੱਲ ਲਏ ਸੀ ਤੇ ਹੱਥ ਦੇ ਨਾਲ ਹੀ ਭੰਨ ਲੈਂਦੀ ਹਾਂ ਮੈਂ ਇਹਨਾਂ ਨੂੰ। ਤੜਕਾ ਲਗਾ ਦਾਂਗੇ ਬਸ ਆਪਾਂ। ਜਦੋਂ ਸਿਹਤ ਠੀਕ ਨਾ ਹੋਵੇ ਫਿਰ ਬੀ ਪੀ ਡਾਊਨ ਕਰਕੇ ਤੇ ਉਹਨਾਂ ਨੂੰ ਬਿਲਕੁਲ ਵੀ ਉੱਠਿਆ ਹੀ ਨਹੀਂ ਗਿਆ ਜਮਾਂ। ਜਦੋਂ ਉੱਠਦੀ ਸੀ ਬਸ ਐਂ ਹੁੰਦਾ ਸੀ ਬਹਿੰਦੀ ਸੀ ਨਾਲ ਦੀ ਨਾਲ ਬਸ ਪੈ ਜਾਂਦੀ ਸੀ ਉਹਦੀ। ਬਸ ਸ਼ਾਮ ਜਿਹੇ ਨੂੰ ਥੋੜ੍ਹਾ ਜਿਹਾ ਮੈਨੂੰ ਐਂ ਲੱਗਿਆ ਸੈੱਟ, ਤਾਂ ਕਰਕੇ ਬਸ ਕੱਪੜੇ ਵੀ ਧੋਤੇ ਤੇ ਝਾੜੂ ਪੋਚਾ ਵੀ ਉਦੋਂ ਪਹਿਲਾਂ ਬਸ ਪੰਜ ਕੁ ਵਜੇ ਮੈਂ ਪੋਚਾ ਲਗਾਇਆ ਗਾ ਤੇ ਫਿਰ ਕੱਪੜੇ ਧੋਣ ਲੱਗ ਗਈ ਸੀਗੀ। ਲਓ ਜੀ, ਤੇਲ ਗਰਮ ਹੋ ਗਿਆ ਸੀ, ਉਸ ਦੇ ਵਿੱਚ ਤੇਜ਼ ਪੱਤਾ ਪਾਤਾ ਸੀਗਾ, ਇੱਕ ਜੀਰਾ ਪਾਤਾ ਸੀਗਾ, ਨਮਕ, ਮਿਰਚ, ਹਲਦੀ ਤੇ ਗਰਮ ਮਸਾਲਾ ਪਾ ਕੇ ਤੇ ਆਲੂ ਜਿਹੜੇ ਆਪਾਂ ਉਬਾਲ ਕੇ ਰੱਖੇ ਸੀ ਉਹ ਪਾਤੇ ਆ। ਬਿਲਕੁਲ ਗੈਸ ਸਿਮ ਕੀਤਾ ਹੋਇਆ ਗਾ। ਸੁੱਕੇ ਬਣਾਵਾਂਗੇ ਆਲੂ। ਸੁੱਕੇ ਆਲੂ ਬੱਚੇ ਖੁਸ਼ ਹੋ ਕੇ ਖਾ ਲੈਂਦੇ ਹੈਗੇ। ਮਿਕਸ ਕਰਕੇ ਆਪਾਂ ਇਸ ਨੂੰ ਤੇ ਢੱਕ ਕੇ ਰੱਖ ਦਾਂਗੇ ਪੰਜ ਸੱਤ ਮਿੰਟ, ਮਸਾਲੇ ਵਿੱਚ ਬਸ ਰਚ ਜਾਣਗੇ। ਵੈਸੇ ਤਾਂ ਆਲੂ ਆਪਣੇ ਬਿਲਕੁਲ ਪੱਕੇ ਹੋਏ ਹੈਗੇ। ਜਦੋਂ ਸਿਹਤ ਠੀਕ ਨਾ ਹੋਵੇ ਕੰਮ ਕਰਨਾ ਬਹੁਤ ਔਖਾ ਲੱਗਦਾ ਗਾ, ਬਸ ਇੱਕ ਕੀਤੇ ਬਿਨਾਂ ਸਰਦਾ ਨਹੀਂ ਗਾ। ਪਰਸੋਂ ਵੀ ਮੇਰੇ ਤੋਂ ਸਾਰਾ ਦਿਨ ਨਹੀਂ ਉੱਠਿਆ ਗਿਆ, ਉਦੋਂ ਵੀ ਬਸ ਦੁਪਹਿਰ ਦੇ ਟਾਈਮ 'ਤੇ ਬਸ ਧੱਕੇ ਨਾਲ ਉੱਠ ਕੇ ਉਦੋਂ ਪੋਚਾ ਲਗਾਤਾ ਸੀ। ਇੱਕ ਤਾਂ ਐਂ ਆ ਵੀ ਰੋਜ਼ ਹਨੇਰ ਖੱਤਾ ਆ ਜਾਂਦਾ ਗਾ, ਝਾੜੂ ਪੋਚੇ ਬਿਨਾਂ ਵੀ ਨਹੀਂ ਸਰਦਾ, ਨਹੀਂ ਤਾਂ ਇੱਕ ਦਿਨ ਪੋਚੇ ਬਿਨਾਂ ਸਰਦੇ। ਉਸ ਤੋਂ ਬਾਅਦ ਬਸ ਮੈਂ ਆਟਾ ਗੁੰਨਣ ਲੱਗ ਗਈ ਸੀਗੀ ਤੜਕਾ ਲਗਾ ਕੇ।
ਇੰਨਾ ਇੰਨਾ ਰੇਤਾ ਚੜ੍ਹ ਜਾਂਦਾ, ਗੇਟ ਵਿੰਡੋਆਂ ਵਗੈਰਾ ਸਾਰੀਆਂ ਸਾਫ਼ ਕਰਨ ਵਾਲੀਆਂ ਪਈਆਂ ਗਾ ਅਤੇ ਉਹ ਵੀ ਨਹੀਂ ਸਾਫ਼ ਹੋਈਆਂ ਮੇਰੇ ਤੋਂ। ਅੰਦਰ ਦੀ ਤਾਂ ਮੈਂ ਡਸਟਿੰਗ ਕਰ ਦਿੰਦੀ ਹੁੰਦੀ ਹੈਗੀ ਥੋੜ੍ਹੀ ਬਹੁਤ, ਆਉਂਦਾ ਬੈੱਡ ਦੇ ਢੋਅ ਵਗੈਰਾ ਤਾਂ ਸਾਫ਼ ਕਰਨੇ ਪੈਂਦੇ ਹੈਗੇ। ਇੰਨਾ ਇੰਨਾ ਰੇਤਾ ਦੇਖ ਕੇ ਅਤੇ ਆਪ ਤੋਂ ਫਿਰ ਖੜ੍ਹਿਆ ਬੈਠਿਆ ਵੀ ਨਹੀਂ ਜਾਂਦਾ ਗਾ। ਬਸ ਵਿੰਡੋਆਂ ਵਗੈਰਾ ਮੈਂ ਨਹੀਂ ਸਾਫ਼ ਕੀਤੀਆਂ ਸੀਗੀਆਂ, ਨਾ ਹੀ ਗੇਟ ਸਾਫ਼ ਕੀਤੇ ਸੀ, ਉਹਨਾਂ 'ਤੇ ਵੀ ਰੇਤਾ ਬਹੁਤ ਚੜ੍ਹਿਆ ਪਿਆ। ਮੈਨੂੰ ਐਂ ਸੀਗਾ ਵੀ ਚਲੋ ਸ਼ਾਮ ਦੇ ਟਾਈਮ 'ਤੇ ਸਾਫ਼ ਕਰੂੰਗੀ, ਅਤੇ ਪਰ ਐਂ ਸੀ ਵੀ ਅੱਜ ਕੱਪੜਿਆਂ ਦਾ ਹੋ ਗਿਆ। ਸਵੇਰ ਦੇ ਟਾਈਮ 'ਤੇ ਧੁੱਪ ਬਹੁਤ ਆ ਜਾਂਦੀ, ਤਾਂ ਕਰਕੇ ਸਵੇਰ ਦੇ ਟਾਈਮ 'ਤੇ ਨਹੀਂ ਹੁੰਦੇ। ਅੰਦਰਲੀ ਡਸਟਿੰਗ ਤਾਂ ਹੋ ਜਾਂਦੀ ਹੈ ਅਤੇ ਬਾਹਰੋਂ ਸਾਫ਼ ਸਫਾਈ ਕਰਨੀ ਬਹੁਤ ਔਖੀ ਹੋ ਜਾਂਦੀ ਹੈ ਧੁੱਪੇ। ਇੱਕ ਬਾਹਰ ਬਸ ਹਵਾ ਜੀ ਤਾਂ ਚੱਲ ਹੀ ਰਹੀ ਸੀਗੀ ਸਵੇਰ ਦੀ, ਮਾੜਾ ਮੋਟਾ ਰੇਤਾ ਮਿੱਟੀ ਹਵਾ ਦੇ ਨਾਲ ਆਉਂਦਾ ਗਾ। ਲਓ ਜੀ, ਆਟਾ ਵੀ ਮੈਂ ਗੁੰਨ ਲਿਆ। ਇਸ ਤੋਂ ਬਾਅਦ ਬਰਤਨ ਪਏ ਹੈਗੇ। ਪ੍ਰਭ ਆਈ ਸੀ, ਵਾਟਰ ਬੋਟਲ ਉਹਦੀਆਂ ਸੀਗੀਆਂ ਅਤੇ ਟਿਫਨ ਆ ਇਹਨਾਂ ਦੇ, ਅਰਮਾਨ ਅਤੇ ਅਰਮਾਨ ਦੇ ਪਾਪਾ ਦੇ ਕੰਮ ਤੋਂ ਆਏ ਸੀਗੇ, ਉਹਨਾਂ ਨੂੰ ਚੱਕ ਕੇ ਅਤੇ ਬਸ ਫਿਰ ਰੋਟੀ ਲੱਗੂਗੀ ਮੈਂ। ਆਲੂ ਵੀ ਆਪਣੇ ਬਣ ਗਏ ਹੈਗੇ। ਸੈਲਫ 'ਤੇ ਨਾਲ ਦੀ ਨਾਲ ਕੱਪੜਾ ਮਾਰਤਾ ਸੀ। ਆਟਾ ਐ ਹੁੰਦਾ ਵੀ ਮਾੜਾ ਮੋਟਾ ਪਾਣੀ ਡੁੱਲ ਜਾਂਦਾ ਜਦੋਂ ਆਟਾ ਗੁੰਨਦੇ ਹੈਗੇ। ਥੋੜ੍ਹੀ ਜਿਹੀ ਕਸਤੂਰੀ ਮੇਥੀ ਪਾ ਦੂੰਗੀ ਇਹਦੇ ਵਿੱਚ ਮੈਂ।
ਰੇਤੇ ਮਿੱਟੀ ਦੇ ਨਾਲ ਆਪ।
ਵੀ ਖੰਘ ਜ਼ੁਕਾਮ ਹੋਇਆ ਪਿਆ ਗਾ। ਪਹਿਲਾਂ ਤਾਂ ਹਨੇਰੀ ਆ ਜਾਂਦੀ ਹੈ, ਬਾਅਦ 'ਚ ਮੀਂਹ ਆ ਜਾਂਦਾ। ਜੇ ਪਹਿਲਾਂ ਹੀ ਮੀਂਹ ਆ ਜਾਏ ਤਾਂ ਇੰਨਾ ਖਲਿਆਰਾ ਵੀ ਨਾ ਪਵੇ, ਉਹ ਇੰਨਾ ਇੰਨਾ ਰੇਤਾ ਚੜ੍ਹ ਜਾਂਦਾ ਅਤੇ ਸਾਫ਼ ਸਫਾਈ ਦਾ ਵੀ ਡੇਲੀ ਦਾ ਔਖਾ ਹੋ ਜਾਂਦਾ ਗਾ। ਵੈਸੇ ਤਾਂ ਐਂ ਹੁੰਦਾ ਵੀ ਜਦੋਂ ਜ਼ਿਆਦਾ ਗੁੰਮ ਹੋ ਜਾਂਦਾ ਉਦੋਂ ਤਾਂ ਆਪ ਵੀ ਐਂ ਕਹਿ ਦਿੰਦੇ ਵੀ ਨਹੀਂ ਵੀ ਮੀਂਹ ਪਾਉਣਾ ਤਾਂ ਰੱਬਾ ਹਨੇਰੀ ਛੱਡ ਦੇ, ਅਤੇ ਪਰ ਹਨੇਰੀ ਨਾਲ ਕੰਮ ਬਹੁਤ ਵੱਧਦਾ ਆਪਦਾ। ਲਓ ਜੀ, ਆਲੂ ਆਪਣੇ ਬਣ ਗਏ, ਗੈਸ ਕਰ ਦਾਂਗੇ ਬੰਦ, ਬਰਤਨ ਚੱਕ ਲਾਂਗੇ। ਥੋੜ੍ਹੇ ਹੀ ਆ ਬਰਤਨ ਬਸ, ਇਹਨਾਂ ਨੂੰ ਚੱਕ ਕੇ ਅਤੇ ਉਸ ਤੋਂ ਬਾਅਦ ਰੋਟੀ ਬਣਾਉਣ ਲੱਗ ਗਈ ਸੀ ਮੈਂ। ਫਿਰ ਰੋਟੀ ਵਾਲੇ ਵੀ ਨਾਲ ਹੋ ਜਾਂਦੇ, ਤਾਂ ਕਰਕੇ ਬਸ ਐਂ ਹੁੰਦਾ ਵੀ ਮੈਨੂੰ ਟਿਫਨ ਵਗੈਰਾ ਅਤੇ ਵਾਟਰ ਬੋਟਲਾਂ ਪ੍ਰਭ ਦੀਆਂ। ਵੈਸੇ ਤਾਂ ਮੈਂ ਵਾਟਰ ਬੋਟਲਾਂ ਪਹਿਲਾਂ ਹੀ ਚੱਕ ਦਿੰਦੀ ਹੁੰਦੀ ਹਾਂ, ਅਤੇ ਅੱਜ ਕੱਪੜੇ ਧੋਣ ਕਰਕੇ ਅਤੇ ਤਾਂ ਕਰਕੇ ਬਸ ਇਹਨਾਂ ਦੇ ਇਹ ਵੀ ਕੰਮਾਂ ਤੋਂ ਆ ਗਏ ਸੀਗੇ। ਕੱਪੜਿਆਂ ਦਾ ਵੀ ਬਸ ਐਂ ਸੀਗਾ ਵੀ ਜੇ ਜੱਕਾ ਜਿਹੀਆਂ ਕਰਦੀ ਨੇ ਧੋ ਹੀ ਦਿੱਤੇ, ਮਨ ਤਾਂ ਨਹੀਂ ਕਰਦਾ ਸੀਗਾ। ਫਿਰ ਐਂ ਹੋ ਗਿਆ ਵੀ ਕੱਲ੍ਹ ਨੂੰ ਵੀ ਆਪ ਨੂੰ ਹੀ ਔਖਾ ਹੋ ਜੂਗਾ। ਵੈਸੇ ਚੰਗੀ ਰਹਿ ਗਈ, ਮੈਂ ਧੋਤੀ, ਧੋ ਕੇ ਸਾਰੇ ਸਟੈਂਡ 'ਤੇ ਹੀ ਪਾਤੇ, ਸਟੈਂਡ ਵੀ ਅੰਦਰ ਕਰ ਲਿਆ ਸੀ, ਕਿਉਂਕਿ ਇਸ ਟਾਈਮ 'ਤੇ ਜਦੋਂ ਮੈਂ ਰੋਟੀ ਲੱਗੀ ਹਾਂ ਅਤੇ ਬਾਹਰ ਬਹੁਤ ਤੇਜ਼ ਹਨੇਰੀ ਚੱਲ ਪਈ ਸੀ। ਫਿਰ ਮੈਨੂੰ ਐਂ ਹੋ ਗਿਆ, ਮੈਂ ਕਿਹਾ ਚਲੋ ਹੁਣ ਤਾਂ ਮੈਂ ਝਾੜੂ ਪੋਚਾ ਕਰਕੇ ਹਟੀ ਸੀਗੀ ਅਤੇ ਦੁਬਾਰੇ ਫੇਰ ਹਜੇ ਮੈਂ ਪਿਛਲਾ ਵਿਹੜਾ ਨਹੀਂ ਧੋਤਾ ਸੀ। ਪਹਿਲਾਂ ਮੇਰਾ ਧੋਣ ਦਾ ਮਨ ਸੀਗਾ, ਮੈਂ ਇਹਨੂੰ ਧੋ ਕੇ ਰੱਖਦਾ, ਅਤੇ ਪਰ ਬਸ ਮੇਰੇ ਕੋਲ ਟਾਈਮ ਨਹੀਂ ਸੀ, ਤਾਂ ਕਰਕੇ ਧੋਤਾ ਨਹੀਂ ਸੀ। ਤਾਂ ਚੰਗਾ ਹੀ ਹੋ ਗਿਆ ਮੈਂ ਨਹੀਂ ਧੋਤਾ ਥਾਂ। ਉੱਧਰੋਂ ਬਹੁਤ ਹੀ ਤੇਜ਼ ਹਨੇਰੀ ਚੱਲ ਪਈ ਸੀ ਅਤੇ ਲਾਈਟ ਵੀ ਚਲੀ ਗਈ ਸੀਗੀ, ਸਾਰੇ ਵਿੰਡੋਆਂ ਵਗੈਰਾ ਗੇਟ ਬੰਦ ਕਰਤੇ ਸੀਗੇ। ਵੈਸੇ ਤਾਂ ਪੱਖੀ ਚੱਲ ਰਹੀ ਸੀ ਕਿਚਨ ਦੇ ਵਿੱਚ ਅਤੇ ਪਰ ਫਿਰ ਵੀ ਗਰਮੀ ਆਉਂਦੀ ਹੈ ਜਦੋਂ ਇਸ ਤਰ੍ਹਾਂ ਰੇਤਾ ਵੀ ਨਾਲ ਆਉਂਦਾ ਗਾ। ਬੇਸ਼ੱਕ ਵਿੰਡੋਆਂ ਵਗੈਰਾ ਬੰਦ ਕੀਤੀਆਂ ਹੁੰਦੀਆਂ ਅਤੇ ਮੈਨੂੰ ਤਾਂ ਜਦੋਂ ਹਨੇਰੀ ਆਉਂਦੀ ਆ ਆਪਦੇ ਮੂੰਹ 'ਚੋਂ ਵੀ ਕਿਰਕ ਆਉਣ ਲੱਗ ਜਾਂਦੀ ਹੈ, ਐਂ ਲੱਗਦਾ ਹੁੰਦਾ ਵੀ ਆਪਦੇ ਮੂੰਹ 'ਚ ਵੀ ਰੇਤਾ ਵੜ ਗਿਆ ਗਾ।
ਰੇਤਾ ਆਉਂਦਾ ਹੀ ਪਤਾ ਨਹੀਂ ਕਿੱਥੋਂ, ਇੰਨਾ ਸਰਕ ਸਰਕ ਹੋਣ ਲੱਗ ਜਾਂਦੀ ਹੈ ਸਾਰੇ। ਅਤੇ ਪ੍ਰਭ ਨੂੰ ਮੈਂ ਕਹਿ ਤਾ ਸੀ, ਮੈਂ ਕਿਹਾ ਤੂੰ ਲੋਬੀ ਵਾਲੇ ਗੇਟ ਵੀ ਅੰਦਰੋਂ ਕੁੰਡੀਆਂ ਲਾ ਲਾ, ਮੈਂ ਕਿਹਾ ਹਵਾ ਇੰਨੀ ਜ਼ਿਆਦਾ ਤੇਜ਼ ਹਨੇਰੀ ਕਰਕੇ ਅਤੇ ਧੱਕ ਮਾਰ ਕੇ ਅਤੇ ਗੇਟ ਖੋਲ੍ਹਦੇ ਆ, ਜਿਉਂ ਗੇਟ ਭੇੜਦੇ ਆ ਤਾਂ ਥਾੜ ਥਾੜ ਵੱਜਦੇ ਆ ਖਿੜਕੀਆਂ ਦਰਵਾਜ਼ੇ ਵੀ ਹਨੇਰੀ ਦੇ ਨਾਲ ਤਾਂ। ਅਤੇ ਬਸ ਆਈ ਤਾਂ ਪੰਜ ਸੱਤ ਮਿੰਟ ਹੀ ਸੀ ਹਨੇਰੀ ਅਤੇ ਉਸ ਤੋਂ ਬਾਅਦ ਮੀਂਹ ਆਇਆ ਸੀ, ਬਹੁਤ ਤੇਜ਼ ਮੀਂਹ ਆਇਆ ਸੀ। ਅਤੇ ਮੈਨੂੰ ਫੇਰ ਆ ਗਿਆ, ਮੈਂ ਕਿਹਾ ਰੱਬਾ ਜਦੋਂ ਮੀਂਹ ਪਾਉਣਾ ਹੁੰਦਾ ਹਨੇਰੀ ਨਾ ਛੱਡਿਆ ਕਰ। ਆਪਦਾ ਪੋਰਚ ਦੇ ਵਿੱਚ ਇੰਨਾ ਇੰਨਾ ਰੇਤਾ ਚੜ੍ਹ ਗਿਆ ਸੀ ਜਦੋਂ ਮੈਂ ਰੋਟੀ ਬਣਾ ਕੇ ਦੇਖਿਆ ਤਾਂ ਉਹੀ ਪੈਰਾਂ ਨਾਲ ਲੱਗ ਲੱਗ ਕੇ ਅੰਦਰ ਆਈ ਜਾਂਦਾ, ਸਰਕ ਸਰਕ ਹੁੰਦੀ ਹੈ ਫਿਰ। ਲਓ ਜੀ, ਰੋਟੀ ਬਣਾ ਲਈਏ ਆਪਾਂ। ਸ਼ਾਮ ਵੇਲੇ ਵੈਸੇ ਕੰਮ ਤਾਂ ਥੋੜ੍ਹੇ ਹੀ ਹੁੰਦੇ ਆ ਅਤੇ ਪਰ ਥੋੜ੍ਹੇ ਥੋੜ੍ਹੇ ਨਾਲ ਵ- ਵੱਧ ਵੀ ਜਾਂਦੇ ਹੈਗੇ ਆ। ਸਾਫ਼ ਸਫਾਈ ਤਾਂ ਉਨੀ ਕਰਨੀ ਪੈਂਦੀ ਹੈ ਕਿਚਨ ਦੀ ਤਾਂ ਸਾਰੀ ਰੋਟੀ ਬਣਾ ਕੇ, ਕਿਉਂਕਿ ਮੇਰੀ ਆਦਤ ਆ ਗਈ ਚਕਲਾ ਵੇਲਣਾ ਤਵਾ ਸਾਰਾ ਕੁਛ ਧੋ ਕੇ ਹੀ ਪੈਂਦੀ ਹਾਂ ਰਾਤ ਨੂੰ। ਜੇ ਮੈਂ ਚਕਲਾ ਵਗੈਰਾ ਨਾ ਧੋਵਾਂ ਅਤੇ ਮਾੜਾ ਮੋਟਾ ਵੀ ਆਟਾ ਤਾਂ ਹੁਣ ਜਦੋਂ ਆਪਾਂ ਰੋਟੀ ਬਣਾਉਣੇ ਆ ਅਤੇ ਲੱਗਿਆ ਰਹਿੰਦਾ, ਬੇਸ਼ੱਕ ਕੱਪੜੇ ਨਾਲ ਸਾਫ਼ ਕਰ ਦਈਏ ਅਤੇ ਪਰ ਸਵੇਰ ਨੂੰ ਕੀੜੀਆਂ ਨਾਲ ਭਰ ਜਾਂਦਾ ਸਾਰਾ ਚਕਲਾ। ਭੂਰੀਆਂ ਕੀੜੀਆਂ ਇੰਨੀਆਂ ਜ਼ਿਆਦਾ ਆਉਂਦੀਆਂ ਅਤੇ ਡੱਬੇ ਦੇ ਵਿੱਚ ਵੀ ਜੇ ਇੱਕ ਵੀ ਰੋਟੀ ਰਹਿ ਜੇ ਤਾਂ ਸਾਰਾ ਡੱਬਾ ਸਵੇਰ ਨੂੰ ਭਰ ਜਾਂਦਾ ਹੈਗਾ ਕੀੜੀਆਂ ਦੇ ਨਾਲ। ਅਤੇ ਰੋਟੀ ਵਗੈਰਾ ਜਿਹੜੀ ਹੁੰਦੀ ਹੈਗੀ ਡੱਬੇ ਦੇ ਵਿੱਚ ਅਤੇ ਰਾਤ ਨੂੰ ਬਾਹਰ ਰੱਖ ਦਿੰਦੇ ਹਾਂ, ਕੋਈ ਪਸ਼ੂ ਅਵਾਰਾ ਤੁਰੇ ਫਿਰਦੇ ਆ ਅਤੇ ਉਹ ਖਾ ਲੈਂਦੇ ਹੈਗੇ। ਇੱਥੇ ਪ੍ਰਭ ਮੈਨੂੰ ਕੁਛ ਕਹਿ ਰਹੀ ਸੀ, ਸ਼ਾਇਦ ਮੈਂ ਉਹਨੂੰ ਕੱਚੀ ਲੱਸੀ ਬਣਾਉਣ ਨੂੰ ਕਿਹਾ ਸੀਗਾ। ਮੈਂ ਆਲੂ ਸੁੱਕੇ ਜਿਹੇ ਆ ਅਤੇ ਥੋੜ੍ਹਾ ਜਿਹਾ ਤੰਗ ਕਰਦੇ ਆ ਫਿਰ ਬੱਚੇ, ਬਸ ਐਂ ਹੁੰਦਾ ਇਹਨਾਂ ਨੂੰ ਖਾ ਕੇ ਇੱਦਾਂ ਦੀ ਚੀਜ਼, ਤਾਂ ਕਰਕੇ ਨਾਲ ਕੱਚੀ ਲੱਸੀ ਬਣਾ ਲਈ ਸੀ। ਰੋਟੀ ਪਾਣੀ ਵੀ ਖਾ ਲਿਆ ਸੀ। ਕਿਚਨ ਦੀ ਸਾਫ਼ ਸਫਾਈ ਮੈਂ ਸਾਰੀ ਕਰਤੀ ਸੀ। ਇਹ ਪੌਣੇ ਕੁ ਨੌ ਦਾ ਟਾਈਮ ਸੀ ਅਤੇ ਇੱਥੇ ਪੋਰਚ ਦੇ ਵਿੱਚ ਮੰਜਾ ਡਾਹ ਲਿਆ ਸੀ। ਪੋਰਚ 'ਚੋਂ ਮੈਂ ਰਾਤ ਨੂੰ ਵੀ ਇੱਕ ਵਾਰੀ ਝਾੜੂ ਕੱਢਤਾ ਸੀਗਾ, ਕਿਉਂਕਿ ਰੇਤਾ ਹੀ ਇੰਨਾ ਜ਼ਿਆਦਾ ਸੀਗਾ, ਖੜ੍ਹਨ ਬੈਠਣ ਨੂੰ ਦਿਲ ਨਹੀਂ ਸੀ ਕਰਦਾ ਗਾ। ਝਾੜੂ ਇੱਥੇ ਲਗਾ ਕੇ ਅਤੇ ਉਸ ਤੋਂ ਬਾਅਦ ਬਸ ਮੈਂ ਸਬਜ਼ੀ ਸਵੇਰ ਦੀ ਤਿਆਰੀ ਕਰਦੀ ਸੀ। ਤੋਰੀਆਂ ਕੱਟਣੀਆਂ ਸੀ, ਮੈਨੂੰ ਐਂ ਸੀ ਵੀ ਸਵੇਰ ਵੇਲੇ ਨਾ ਲੇਟ ਹੋ ਜਾਂਦੇ ਆ, ਟਾਈਮ ਲੱਗ ਜਾਂਦਾ ਤੋਰੀਆਂ ਕੱਟਣ ਨੂੰ। ਪ੍ਰਭ ਨਾਲ ਨਾਲ ਬਸ ਚੌੜ ਕਰ ਰਹੀ ਸੀ, ਕੱਟਣ ਲੱਗ ਗਈ ਕੋਲੇ ਬੈਠੀ। ਵੈਸੇ ਮੈਂ ਤਾਂ ਉਹਨੂੰ ਨਹੀਂ ਕਿਹਾ ਸੀ, ਉਹਨੂੰ ਐਂ ਸੀ ਵੀ ਚਲੋ ਮੰਮਾ ਛਿੱਲ ਰਹੇ ਆ ਅਤੇ ਮੈਂ ਕੱਟਦਾ। ਕਹਿੰਦੀ ਮੰਮੀ ਇਹ ਤਾਂ ਉਹੀ ਲੂਚੀਆਂ ਜਿਹੀਆਂ ਹੁੰਦੀਆਂ, ਕਹਿੰਦੀ ਕੱਟਣੀਆਂ ਹੀ ਬੜੀਆਂ ਔਖੀਆਂ, ਕਹਿੰਦੀ ਇੱਕ ਛਿੱਲਣੀਆਂ ਬਾਹਲੀਆਂ ਔਖੀਆਂ ਕੱਟਣ ਨਾਲ। ਤਾਂ ਕਰਕੇ ਮੈਨੂੰ ਐਂ ਸੀ ਮੈਂ ਹੁਣੇ ਹੀ ਕੱਟ ਕੇ ਰੱਖਦਾ, ਸਵੇਰ ਦੇ ਟਾਈਮ 'ਤੇ ਤਾਂ ਉਹਨੂੰ ਟਾਈਮ ਬਹੁਤ ਲੱਗ ਜਾਂਦਾ ਤੋਰੀਆਂ ਨੂੰ ਛਿੱਲਣ 'ਤੇ ਕੱਟਣ 'ਤੇ। ਅਤੇ ਬਾਹਰ ਮੀਂਹ ਪਈ ਜਾਂਦਾ ਸੀ ਇਸ ਟਾਈਮ 'ਤੇ, ਠੰਡੀ ਠੰਡੀ ਹਵਾ ਚੱਲ ਰਹੀ ਸੀਗੀ, ਤਾਂ ਕਰਕੇ ਬਸ ਐਂ ਸੀ ਵੀ ਇੱਥੇ ਹੀ ਬੈਠ ਜਾਈਏ। ਵੈਸੇ ਤਾਂ ਜੇ ਮੀਂਹ ਹਟ ਗਿਆ ਤਾਂ ਇੱਥੇ ਹੀ ਪਵਾਂਗੇ। ਵੈਸੇ ਇੱਥੇ ਪੋਰਚ ਦੇ ਵਿੱਚ ਤਾਂ ਤਿੰਨ ਮੰਜੇ ਡਾਹਿੰਦੇ ਹੈਗੇ, ਇੱਕ ਮੰਜਾ ਨੀਚੇ ਡਾਹੁਣਾ ਪੈਂਦਾ ਗਾ ਅਤੇ ਬਸ ਐਂ ਹੁੰਦਾ ਵੀ ਇੱਕ ਪੱਖਾ ਉੱਧਰੋਂ ਲਾ ਲੈਂਦੇ ਹੁੰਦੇ ਆ ਬਾਹਰੋਂ, ਨੀਚੇ ਤੋਂ ਫਰਾਟਾ ਪੱਖਾ ਲਾ ਲੈਂਦੇ ਹਾਂ। ਇੱਥੇ ਉੱਪਰ ਛੱਤ ਵਾਲਾ ਲੱਗਿਆ ਗਾ, ਨਾਲੇ ਫਰਾਟੇ ਪੱਖੇ ਦੀ ਹਵਾ ਆਉਂਦੀ ਉੱਧਰੋਂ, ਕਿਉਂਕਿ ਥੱਲੇ ਫਿਰ ਛੱਤ ਵਾਲੇ ਪੱਖੇ ਦੀ ਤਾਂ ਹਵਾ ਨਹੀਂ ਜਾਂਦੀ, ਤਾਂ ਕਰਕੇ ਨਾਲ ਫਰਾਟਾ ਪੱਖਾ ਲਾਉਣਾ ਪੈਂਦਾ। ਅਤੇ ਪਰ ਅੱਜ ਤਾਂ ਰੱਬ ਨੇ ਹੀ ਲਾ ਤਾ ਸੀਗਾ, ਕੂਲਰ ਚਲਾ ਤਾ ਸੀ, ਬਹੁਤ ਠੰਡੀ ਠੰਡੀ ਹਵਾ ਆ ਰਹੀ ਸੀਗੀ।
ਬਸ ਹਨੇਰੀ ਨੂੰ ਦੇਖ ਕੇ ਖਿਝ ਚੜ੍ਹਦੀ ਆ ਵੀ ਮੀਂਹ ਨੂੰ ਤਾਂ ਐਂ ਹੁੰਦਾ ਵੀ ਚਲੋ ਮੀਂਹ ਆ ਜੇ। ਅਤੇ ਪ੍ਰਭ ਨੂੰ ਨਾਲ ਇੱਥੇ ਟੈਨਸ਼ਨ ਬਣ ਗਈ ਸੀ, ਕਹਿੰਦੀ ਮੀਂਹ ਆ ਗਿਆ ਤਾਂ ਕਹਿੰਦੀ ਕਿ ਹੁਣ ਸਾਡੀਆਂ ਛੁੱਟੀਆਂ ਕੈਂਸਲ ਹੋ ਗਈਆਂ, ਕਹਿੰਦੀ ਲੇਟ ਹੋਣਗੀਆਂ। ਨਹੀਂ, ਕਹਿੰਦੀ ਐਂ ਸੀਗਾ ਵੀ ਛੁੱਟੀਆਂ ਹੋ ਜਾਣਗੀਆਂ ਹੁਣ। ਕਹਿੰਦੀ ਜਦੋਂ ਨੂੰ ਕਹਿੰਦੀ ਛੁੱਟੀਆਂ ਦਾ ਉਹ ਮਨ ਬਣਾਉਂਦੇ, ਛੁੱਟੀਆਂ ਕਰਦਾ ਏ, ਕਹਿੰਦੀ ਉੱਦੇ ਨੂੰ ਕਹਿੰਦੀ ਰੱਬ ਮੀਂਹ ਪਾ ਦਿੰਦਾ, ਕਹਿੰਦੀ ਛੁੱਟੀਆਂ ਸਾਡੀਆਂ ਲੇਟ ਹੋਈ ਜਾਂਦੀਆਂ। ਮੈਂ ਉਹਨੂੰ ਕਿਹਾ, ਮੈਂ ਕਿਹਾ ਕੋਈ ਨਹੀਂ, ਹੁਣ ਤਾਂ ਪੰਜ ਸੱਤ ਦਿਨ ਆ ਪੁੱਤ, ਤੇ ਛੁੱਟੀਆਂ ਨੇ ਤਾਂ ਹੋ ਹੀ ਜਾਣਾ ਗਾ। ਕਹਿੰਦੀ ਨਹੀਂ, ਸਾਨੂੰ ਤਾਂ ਕਹਿੰਦੀ ਆਸ ਜਿਹੀ ਹੁੰਦੀ ਆ ਵੀ ਛੁੱਟੀਆਂ ਹੋਣਗੀਆਂ ਅਤੇ ਉੱਧਰ ਨੂੰ ਮੀਂਹ ਆ ਜਾਂਦਾ। ਮੈਂ ਕਿਹਾ ਗੱਲ ਆ ਵੀ ਮੀਂਹ ਆ ਜਾਂਦਾ, ਮਾੜਾ ਮੋਟਾ ਮੌਸਮ ਠੰਡਾ ਹੋ ਜਾਂਦਾ, ਨਹੀਂ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਕੰਮਾਂ ਧੰਦੇ ਵਾਲਿਆਂ ਨੂੰ ਵੀ ਔਖਾ ਬਾਹਰ ਕੰਮ ਕਰਨਾ ਅਤੇ ਆਪ ਨੂੰ ਵੀ ਕਿਚਨ ਦੇ ਵਿੱਚ ਜਦੋਂ ਚੜ੍ਹਦੀ ਧੁੱਪ ਆਉਂਦੀ, ਇੱਕ ਤਾਂ ਧੁੱਪ ਦਾ ਸੇਕ ਅਤੇ ਉੱਪਰੋਂ ਅੰਦਰ ਗੈਸ ਦਾ ਸੇਕ, ਕੰਮ ਸਾਰਿਆਂ ਨੂੰ ਹੀ ਔਖੇ, ਕੋਈ ਵੀ ਨਹੀਂ ਕੰਮ ਸੌਖਾ ਗਾ, ਚਾਹੇ ਘਰੇ ਕਰਨੇ ਚਾਹੇ ਬਾਹਰ ਕਰਨੇ ਹੈਗੇ। ਲਓ ਜੀ, ਮੈਂ ਸਬਜ਼ੀ ਦੀ ਤਿਆਰੀ ਸਵੇਰ ਦੀ ਹੁਣੇ ਕਰਕੇ ਰੱਖ ਦੂੰਗੀ, ਬਾਕੀ ਉਸ ਤੋਂ ਬਾਅਦ ਆਪਾਂ ਫਰੀ ਆਂਗੇ। ਬਸ ਐਂ ਹੁੰਦਾ ਵੀ ਚਲੋ ਬੈਠੇ ਹਾਂ, ਹਜੇ ਏਡੀ ਜਲਦੀ ਨੀਂਦ ਵੀ ਨਹੀਂ ਆਉਂਦੀ ਸੀ, ਤਾਂ ਕਰਕੇ ਐਂ ਅਸੀਂ ਸਬਜ਼ੀ ਕੱਟ ਕੇ ਰੱਖਦਾ। ਦਸ ਸਾਢੇ ਦਸ ਵਜੇ ਤੱਕ ਤਿੱਕਰ ਤਾਂ ਆਪਾਂ ਨੂੰ ਜਾਗਦੇ ਰਹਿੰਦੇ ਹਾਂ, ਕਿਉਂਕਿ ਵਿੱਚ ਦੀ ਵੀਡੀਓ ਦਾ ਵੀ ਕਰਨਾ ਪੈਂਦਾ, ਐਡਿਟ ਕਰਨੀ ਪੈਂਦੀ ਹੈ, ਵੋਇਸ ਓਵਰ ਕਈ ਵਾਰੀ ਤਾਂ ਜੇ ਹੋ ਜਾਂਦੀ ਤਾਂ ਠੀਕ ਹੈ ਇਸ ਟਾਈਮ 'ਤੇ, ਨਹੀਂ ਸਵੇਰ ਦੇ ਟਾਈਮ 'ਤੇ ਵੋਇਸ ਓਵਰ ਕਰਦੀ ਆ ਅਤੇ ਫਿਰ ਉਸ ਟਾਈਮ 'ਤੇ ਆਪਦੀ ਵੋਇਸ ਦਾ ਵੀ ਬਹੁਤ ਫਰਕ ਪੈਂਦਾ ਗਾ, ਕਿਉਂਕਿ ਸੁਬਾਹ ਕਈ ਵਾਰੀ ਮੈਨੂੰ ਉੱਠ ਕੇ ਚਾਹ ਪੀਣ ਤੋਂ ਪਹਿਲਾਂ ਹੀ ਵੋਇਸ ਓਵਰ ਕਰਨੀ ਪੈ ਜਾਂਦੀ, ਚਾਹ ਲੇਟ ਹੀ ਬਣਾਉਣੇ ਆਗੇ। ਇੱਥੇ ਪ੍ਰਭ ਕੁਛ ਕਹਿ ਰਹੀ ਸੀ ਤਾਂ ਹੀ ਹੱਸ ਰਹੇ ਸੀਗੇ। ਲਓ ਜੀ, ਤੋਰੀਆਂ ਵੀ ਮੈਂ ਕੱਟ ਲਈਆਂ ਅਤੇ ਇਹਨਾਂ ਨੂੰ ਇੱਕ ਪੋਲੀਥੀਨ ਦੇ ਵਿੱਚ ਪਾ ਕੇ ਰੱਖ ਦਾਂਗੇ, ਨਹੀਂ ਤਾਂ ਇਹ ਕਾਲੀਆਂ ਜਿਹੀਆਂ ਹੋ ਜਾਂਦੀਆਂ ਗਾ। ਜੇ ਇਸੇ ਤਰ੍ਹਾਂ ਰੱਖ ਦਾਂਗੇ ਫਰਿੱਜ ਦੇ ਵਿੱਚ ਪੋਲੀਥੀਨ 'ਚ ਪਾ ਕੇ ਆਪਾਂ ਇਹਨਾਂ ਨੂੰ ਬੰਦ ਕਰਕੇ ਅਤੇ ਕਰਦ ਦੇ ਨਾਲ ਪੋਲੀਥੀਨ 'ਤੇ ਦੋ ਚਾਰ ਕਰਦ ਨਾਲ ਹੀ ਇਹ 'ਚ ਸੁਰਾਖ ਜੇ ਕਰ ਦਾਂਗੇ ਅਤੇ ਵਧੀਆ ਇੱਦਾਂ ਹੀ ਪਈਆਂ ਰਹਿਣਗੀਆਂ ਜਿਸ ਤਰ੍ਹਾਂ ਆਪਾਂ ਕੱਟ ਕੇ ਰੱਖੀਆਂ ਗਾ। ਬਸ ਬੰਦ ਕਰਤਾ ਇਸੇ ਤਰ੍ਹਾਂ ਪੋਲੀਥੀਨ ਦੇ ਵਿੱਚ ਅਤੇ ਕਰਦ ਦੋ ਚਾਰ ਥਾਈਂ 'ਤੇ ਇੱਦਾਂ ਖਬੋ ਦੂੰਗੀ, ਉਹਦੇ ਨਾਲ ਬਸ ਵਧੀਆ ਸਵੇਰ ਤੱਕ ਹੀ ਪਈਆਂ ਰਹਿਣਗੀਆਂ, ਨਹੀਂ ਤਾਂ ਕਾਲੀਆਂ ਜਿਹੀਆਂ ਹੋ ਜਾਂਦੀਆਂ ਇਹ। ਲਓ ਜੀ, ਸਬਜ਼ੀ ਕੱਟਣ ਦੇ ਨਾਲ ਨਾਲ ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਮਿਲਾਂਗੇ ਆਪਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।